ਕੱਲਾ ਸਿਰ ਤੋਂ ਮਿਰਚਾਂ ਵਾਰਿਆਂ ਪੰਜਾਬ ਨਹੀਂ ਬਚਣਾ, ਅੱਖਾਂ ਮੁੰਦ ਕੇ ਜ਼ੁਲਮ ਸਹਾਰਿਆਂ ਪੰਜਾਬ ਨਹੀਂ ਬਚਣਾ। ਹੁਣ ਉੱਠ ਖੜੋ ਪੰਜਾਬੀਓ ਜੇ ਪੰਜਾਬ ਬਚਾਉਣਾ, ਹਰ ਪੁੱਤ ਜਹਾਜ਼ ਤੇ ਚੜ੍ਹਿਆ ਪੰਜਾਬ ਨਹੀਂ ਬਚਣਾ। ਲੱਖਾ ਸਿੰਘ ਸਿਧਾਣਾ ਵੀਰ ਜਿਹੜਾ ਉਪਰਾਲਾ ਕਰ ਰਿਹਾ ਕਰ ਰਿਹਾ ਉਹਦੇ ਬੈਨਰ 'ਤੇ ਮੈਂ ਇਹ ਸ਼ੇਅਰ ਜਿਹਾ ਪੜ੍ਹਿਆ ਸੀਗਾ, ਕਾਫੀ ਵਧੀਆ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ। ਆਪਾਂ ਵੀਡੀਓ ਦੀ ਇੱਕ ਲੜੀ ਸ਼ੁਰੂ ਕਰਨ ਲੱਗੇ ਹਾਂ ਅਤੇ ਇਹ ਜਿਹੜੀਆਂ ਵੀਡੀਓ ਨੇ ਇਹਦੇ 'ਚ ਆਪਾਂ ਕੋਈ ਹੋਰ ਗੱਲ ਨਹੀਂ ਕਰਨੀ, ਆਪਾਂ ਆਪਣੇ ਘਰ ਦੀ ਗੱਲ ਕਰਨੀ ਆ। ਕਿਵੇਂ ਘਰ ਤੋਂ ਬਿਨਾਂ ਪਰਿਵਾਰ ਰੁਲ ਜਾਂਦੇ ਨੇ, ਛੱਤ ਹੋਣੀ ਜ਼ਰੂਰੀ ਆ, ਘਰ ਹੋਣਾ ਜ਼ਰੂਰੀ ਆ। ਅਤੇ ਇਸੇ ਤਰ੍ਹਾਂ ਕਿਵੇਂ ਆਪਣੇ ਦੇਸ਼ ਤੋਂ ਬਿਨਾਂ, ਆਪਣੇ ਰਾਜ ਤੋਂ ਬਿਨਾਂ ਕੌਮਾਂ ਰੁਲ ਜਾਂਦੀਆਂ ਨੇ, ਕਿਵੇਂ ਬੇਗਾਨੀਆਂ ਇੱਲਾਂ ਉਹਨਾਂ ਨੂੰ ਚੂੰਡ ਚੂੰਡ ਕੇ ਖਾ ਜਾਂਦੀਆਂ ਨੇ, ਨੋਚ ਨੋਚ ਕੇ ਉਹਨਾਂ ਦਾ ਮਾਸ ਖਾ ਜਾਂਦੀਆਂ ਨੇ। ਘਰ ਤੋਂ ਬਿਨਾਂ, ਰਾਜ ਤੋਂ ਬਿਨਾਂ ਕੌਮਾਂ ਦਾ। ਇਹ ਚੀਜ਼ਾਂ ਦੀ ਆਪਾਂ ਬਹੁਤ ਡੂੰਘੇ ਤੱਥ ਤੋਂ, ਬਹੁਤ ਡੂੰਘਾਈ ਤੋਂ ਆਪਾਂ ਇਹਨਾਂ ਦੀ ਵਿਚਾਰ ਕਰਾਂਗੇ। ਇਤਿਹਾਸ ਦੇ ਵਿੱਚੋਂ ਘਟਨਾਵਾਂ ਦੇ ਆਧਾਰ 'ਤੇ ਇਹ ਸਾਰੀਆਂ ਚੀਜ਼ਾਂ ਅੱਜ ਆਪਾਂ ਦੇਖਾਂਗੇ, ਜਿਹੜੀਆਂ ਸਾਡੇ ਸਾਡੇ ਜਵਾਨੀ ਤੋਂ, ਨੌਜਵਾਨਾਂ ਤੋਂ ਅੱਖੋਂ ਉਹਲੇ ਕੀਤੀਆਂ ਜਾ ਰਹੀਆਂ ਨੇ, ਜਾ ਚੁੱਕੀਆਂ ਨੇ, ਜਿਨ੍ਹਾਂ ਦਾ ਸਾਨੂੰ ਥਹੁ ਪਤਾ ਹੀ ਨਹੀਂ ਕਿ ਹਾਂ ਇਹ ਕੁਛ ਹੋਇਆ ਸਾਡੇ ਨਾਲ। ਅੱਜ ਤਾਂ ਨਹੀਂ ਖੈਰ ਸ਼ੁਰੂ ਕਰਾਂਗੇ, ਇਹ ਇੱਕ ਅਨਾਉਂਸਮੈਂਟ ਹੀ ਸੀਗੀ ਤੁਹਾਡੇ ਲਈ। ਸੋ ਇਹ ਜਿਹੜਾ ਕੰਮ ਕੀਤਾ ਸ਼ੁਰੂ, ਇਹ ਤਾਂ ਹੀ ਸਫਲ ਮੰਨਿਆ ਜਾਊਗਾ ਜੇ ਇਹ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੂਗਾ, ਕਿਉਂਕਿ ਮੇਰਾ ਇਰਾਦਾ ਇਹੀ ਆ ਕਿ ਇਹ ਘਟਨਾਵਾਂ, ਸੱਚੀਆਂ ਘਟਨਾਵਾਂ ਜਿਹੜੀਆਂ ਅੱਖੋਂ ਪਰੋਖੇ ਕੀਤੀਆਂ ਜਾਈਆਂ ਨੇ, ਅੱਖੋਂ ਜਿਹੜੀਆਂ ਅੱਜ ਤੱਕ ਲੁਕਾ ਕੇ ਰੱਖੀਆਂ ਗਈਆਂ ਨੇ, ਉਹ ਸਾਰਿਆਂ ਦੇ ਸਾਹਮਣੇ ਆਉਣ ਅਤੇ ਸਾਨੂੰ ਪਤਾ ਲੱਗੇ। ਕਿਉਂਕਿ ਦੁੱਖ ਦੀ ਗੱਲ ਇਹ ਆ ਕਿ ਸਾਨੂੰ ਅੱਜ ਇਸ ਕਦਰ ਗੁਲਾਮ ਬਣਾਇਆ ਜਾ ਚੁੱਕਿਆ। ਵੱਡੀ ਗੱਲ, ਦੁੱਖ ਦੀ ਗੱਲ ਇਹ ਆ ਵੀ ਸਾਨੂੰ ਪਤਾ ਹੀ ਨਹੀਂ ਕਿ ਅਸੀਂ ਗੁਲਾਮ ਆ। ਲੋੜ ਆ ਕਿ ਇਹ ਗੱਲ, ਇਹ ਵਿਚਾਰਾਂ ਸਾਰਿਆਂ ਤੱਕ ਪਹੁੰਚਣ। ਇਹ ਸਾਰਾ ਕੁਛ ਕਿਤਾਬਾਂ ਦੇ ਵਿੱਚ ਲਿਖਿਆ ਹੋਇਆ, ਬਕਾਇਦਾ ਤੱਥਾਂ ਸਹਿਤ, ਬਕਾਇਦਾ ਫੈਕਟ ਨੇ, ਇਹ ਕੋਈ ਐਵੇਂ ਕੋਲੋਂ ਬਣਾਈਆਂ ਹੋਈਆਂ ਗੱਲਾਂ ਨਹੀਂ ਹੈਗੀਆਂ।
ਅੱਜ ਕੱਲ੍ਹ ਆਪਣੇ ਕੋਲੇ ਕਿਤਾਬਾਂ ਪੜ੍ਹਨ ਦਾ ਇੰਨਾ ਟਾਈਮ ਨਹੀਂ ਹੁੰਦਾ, ਸੋ ਮੋਬਾਈਲ ਤਾਂ ਆਪਣੇ ਸਾਰਿਆਂ ਕੋਲੇ ਹੁੰਦਾ ਹੀ ਨੇ, ਜਿਹਦੇ ਕਰਕੇ ਮੈਂ ਚਾਹੁੰਦਾ ਕਿ ਤੁਸੀਂ ਵੱਧ ਤੋਂ ਵੱਧ ਇਹ ਵੀਡੀਓਆਂ ਨੂੰ ਸ਼ੇਅਰ ਕਰਿਓ ਤਾਂ ਕਿ ਸਾਰਿਆਂ ਤੱਕ, ਪੰਜਾਬ ਦੀ ਇੱਕ ਇੱਕ ਬੱਚੇ ਤੱਕ, ਪੰਜਾਬ ਦੀ ਜਵਾਨੀ ਤੱਕ ਇਹ ਸੱਚਾਈਆਂ, ਇਹ ਸੱਚੀਆਂ ਘਟਨਾਵਾਂ, ਇਤਿਹਾਸ ਸਾਡਾ ਪਹੁੰਚ ਸਕੇ। ਕਿਵੇਂ ਸਾਡੀ ਮਾਨਸਿਕਤਾ ਨੂੰ ਕਮਜ਼ੋਰ ਕੀਤਾ ਗਿਆ, ਕਿਵੇਂ ਸਾਡੀ ਮਾਨਸਿਕਤਾ ਦੇ ਵਿੱਚ ਸਟੇਟ ਵੱਲੋਂ ਇਹ ਗੱਲਾਂ ਭਰੀਆਂ ਗਈਆਂ ਨੇ ਕਿ ਤੁਸੀਂ ਸਾਡੇ ਥੱਲੇ ਰਹਿ ਕੇ ਹੀ ਖੁਸ਼ ਰਹੋਗੇ, ਕਿਵੇਂ ਸਾਡੇ ਮਨਾਂ ਦੇ ਵਿੱਚ ਇਹ ਡਰ ਬਿਠਾਇਆ ਗਿਆ।